ਡੇਰਾ ਸੱਚਾ ਸੌਦਾ ਦੀ ਪਵਿੱਤਰ ਪ੍ਰੇਰਣਾ ਤਹਿਤ ਬਲਾਕ ਬਠਿੰਡਾ ਦੇ ਇੱਕ ਡੇਰਾ ਸ਼ਰਧਾਲੂ ਦੀ ਮੌਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ medical ਖੋਜਾਂ ਦੇ ਲਈ ਦਾਨ ਕਰ ਦਿੱਤਾ ਹੈ। ਪ੍ਰਾਪਤ ਵੇਰਵਿਆਂ ਮੁਤਾਬਕ ਬਲਾਕ ਬਠਿੰਡਾ ਦੇ ਏਰੀਆ ਪਰਮ ਰਾਮਨਗਰ ਏ ਦੇ ਸੇਵਾਦਾਰ ਹਵਾ ਸਿੰਘ ਇੰਸਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਪਤਨੀ ਰਮਨ ਦੇਵੀ ਇੰਸਾ, ਬੇਟੇ ਕਿਸ਼ਨ ਇੰਸਾ, ਨੂੰਹ ਦੀਪਮਾਲਾ ਇੰਸਾ, ਪੁੱਤਰੀਆਂ ਰਜਨੀ, ਸੀਮਾ, ਸੁਨੀਤਾ, ਜਵਾਈ ਸੰਜੇ, ਰਿੰਕੂ ਭੋਲਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਮ੍ਰਿਤਕ ਸਰੀਰ ਨੂੰ medical ਖੋਜਾਂ ਲਈ Career Institute of Medical Science ਅਤੇ ਹਸਪਤਾਲ ਲਖਨਊ, ਉੱਤਰ ਪ੍ਰਦੇਸ਼ ਨੂੰ ਦਾਨ ਕੀਤਾ ਹੈ। ਸ਼ਰੀਰਦਾਨੀ ਹਵਾ ਸਿੰਘ ਇੰਸਾ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ, ਹਵਾ ਸਿੰਘ ਇੰਸਾ ਤੇਰਾ ਨਾਮ ਰਹੇਗਾ ਦੇ ਨਾਅਰਿਆਂ ਨਾਲ ਮ੍ਰਿਤਕ ਦੀ ਦੇਹ ਨੂੰ ਰਿਸ਼ਤੇਦਾਰਾਂ, ਸਨੇਹੀਆਂ ਅਤੇ ਵੱਡੀ ਗਿਣਤੀ ਵਿੱਚ ਬਲਾਕ ਦੀ ਸਾਧ ਸੰਗਤ ਤੋਂ ਇਲਾਵਾ ਨਿਵਾਸੀਆਂ ਨੇ ਮ੍ਰਿਤਕ ਦੇ ਨਿਵਾਸ ਸਥਾਨ ਤੋਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਮੁਤਾਬਿਕ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਏਰੀਆ ਪ੍ਰੇਮੀ ਸੇਵਕ ਜਗਜੀਤ ਇੰਸਾ ਅਤੇ ਪ੍ਰੇਮੀ ਸੇਵਕ ਭੈਣ ਕਮਲੇਸ਼ ਇੰਸਾ ਨੇ ਦੱਸਿਆ ਕਿ ਬੀਤੇ ਕੱਲ ਹਵਾ ਸਿੰਘ ਇੰਸਾ ਦਾ ਦੇਹਾਂਤ ਹੋ ਗਿਆ ਸੀ। ਉਹਨਾਂ ਮੌਤ ਤੋਂ ਬਾਅਦ ਸਰੀਰਦਾਨ ਕਰਨ ਦਾ ਪ੍ਰਣ ਕੀਤਾ ਹੋਇਆ ਸੀ, ਜਿਸ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਸਰੀਰ ਨੂੰ ਦਾਹ ਸੰਸਕਾਰ ਕਰਨ ਦੇ ਬਜਾਏ ਉਹਨਾਂ ਦੇ ਸਰੀਰ ਨੂੰ medical ਖੋਜਾਂ ਦੇ ਲਈ ਦਾਨ ਕਰਕੇ ਮਨੁੱਖਤਾ ਤੇ ਵੱਡਾ ਪਰਉਪਕਾਰ ਕੀਤਾ ਹੈ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪ੍ਰੇਮੀ ਹਵਾ ਸਿੰਘ ਜੀ ਇੰਸਾਂ ਜੋ ਕੱਲ ਆਪਣਾ ਨਾਸ਼ਵਾਨ ਸਰੀਰ ਨੂੰ ਛੱਡ ਕੇ ਸੱਚਖੰਡ ਵਿੱਚ ਜਾ ਵਰਾਜੇ ਹਨ, ਉਹਨਾਂ ਨੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪਾਵਨ ਪ੍ਰੇਰਣਾ ਤੇ ਚੱਲਦੇ ਹੋਏ ਇਹ ਫਾਰਮ ਭਰਿਆ ਸੀ ਕਿ ਜਿਉਂਦੇ ਜੀ ਤਾਂ ਇਨਸਾਨੀ ਦੀ ਫਾਰਮ ਸੇਵਾ ਕਰਨੀ ਕਰਨੀ ਹੈ, ਮਰਨ ਉਪਰੰਤ ਵੀ ਮੇਰੀ ਇਹ ਬੋਡੀ ਨੂੰ ਦਾਨ ਕੀਤਾ ਜਾਵੇ ਉਹਨਾਂ ਬੱਚਿਆਂ ਦੇ ਲਈ ਜੋ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਚੰਗੇ ਡਾਕਟਰ ਬਣਨਗੇ। ਤਾਂ ਅੱਜ ਉਹਨਾਂ ਦੀ ਜੋ ਬੋਡੀ ਹੈ, ਇਹ medical ਇੰਸਟੀਚਿਊਟ ਇੱਕ ਲਖਨਊ ਦੇ ਵਿੱਚ ਇਹ ਦਾਨ ਕਰ ਦਿੱਤੀ ਗਈ ਹੈ। ਔਰ ਪਹਿਲਾਂ ਕੀ ਸੀਗਾ ਇਸ ਤੋਂ ਵੀ ਜਿਹੜੇ ਬੱਚੇ medical ਸਟੂਡੈਂਟ ਸੀ, ਉਹ ਚੂਹਿਆਂ ਦੇ ਉੱਤੇ ਇਹ ਆਪਣੀ ਰਿਸਰਚ ਕਰਿਆ ਕਰਦੇ ਸੀ। ਤੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਪਾਵਨ ਪ੍ਰੇਰਣਾ ਚੱਲਦੇ ਹੋਏ ਉਹਨਾਂ ਨੇ ਬੋਡੀ ਦਾਨ ਕੀਤੀ, ਜਿਹੜੀ ਹੁਣ ਜਿਹੜੇ ਡਾਕਟਰ ਹੈ ਬੱਚੇ ਸਾਡੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਡਾਕਟਰ ਬਣਨਗੇ, ਉਹ ਸਟੂਡੈਂਟਸ ਉਹ ਰਿਸਰਚ ਕਰਨਗੇ ਬੋਡੀ ਦੇ ਉੱਤੇ, ਜਿਵੇਂ ਖਤਰਨਾਕ ਬਿਮਾਰੀਆਂ ਕਰੋਨਾ ਜਿਹੀਆਂ ਜਾਂ ਕੈਂਸਰ ਜੈਸੇ ਰੋਗ ਹਨ, ਇਹਨਾਂ ਦੇ ਉੱਤੇ ਰਿਸਰਚ ਕਰਕੇ ਔਰ ਇਹਨਾਂ ਆਉਣ ਵਾਲੀ ਖਤਰਨਾਕ ਬਿਮਾਰੀਆਂ ਤੇ ਤਾਂ ਕਿ ਲਗਾਮ ਲਗਾਈ ਜਾ ਸਕੇ। ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਸਾਡੀ ਬਹੁਤ ਵੱਡੇ ਸਮਾਜ ਨੂੰ ਦੇਣ ਹੈ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ। ਔਰ ਇਹਨਾਂ ਦੇ ਪਰਿਵਾਰ ਵੀ ਧੰਨ ਹਨ ਕਿ ਜਿਨ੍ਹਾਂ ਨੇ ਮਰਨ ਉਪਰੰਤ ਇਹ ਵੀ ਆਪਣੇ ਮਤਲਬ ਜੇ ਬਾਪ ਦੀ ਅੰਤਿਮ ਇੱਛਾ ਨੂੰ ਪੂਰਾ ਕੀਤਾ। ਅਸੀਂ ਸਜਦਾ ਕਰਦੇ ਹਾਂ ਇਹਨਾਂ ਦੇ ਪਰਿਵਾਰ ਨੂੰ ਔਰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾਂ ਦੀ ਪਾਵਨ ਪ੍ਰੇਰਣਾ ਨੂੰ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤਾਂ ਵੇਖਿਆ ਤੁਸੀਂ ਜਿਸ ਤਰੀਕੇ ਦੇ ਨਾਲ ਡੇਰਾ ਸ਼ਰਧਾਲੂਆਂ ਵੱਲੋਂ ਇਹ ਮਨੁੱਖਤਾ ਤੇ ਬਹੁਤ ਵੱਡਾ ਪਰਉਪਕਾਰ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਸਮਾਜ ਵੀ ਹੁਣ ਡੇਰਾ ਸ਼ਰਧਾਲੂਆਂ ਦੇ ਇਸ ਮੁਹਿੰਮ ਨੂੰ ਦੇਖ ਕੇ ਜਾਗਰੂਕ ਹੋ ਰਿਹਾ ਹੈ, ਕਿਉਂਕਿ ਮਰਨ ਉਪਰੰਤ ਜਿਸ ਤਰੀਕੇ ਨਾਲ ਡੇਰਾ ਸ਼ਰਧਾਲੂ ਦੇ ਪਰਿਵਾਰਕ ਮੈਂਬਰ ਮ੍ਰਿਤ ਸਰੀਰ ਨੂੰ medical ਖੋਜਾਂ ਦੇ ਲਈ ਦਾਨ ਕਰ ਰਹੇ ਨੇ, ਇਹ ਸਮਾਜ ਦੇ ਵਿੱਚ ਬਹੁਤ ਵੱਡੀ ਅਲਖ ਪੈਦਾ ਕਰ ਰਿਹਾ ਹੈ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਇਸ ਰਿਪੋਰਟ ਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।